ਲਓ ਜੀ, ਸਤਿ ਸ੍ਰੀ ਅਕਾਲ ਜੀ। ਪਾਲਕ ਦਾ ਸਾਰਾ ਹੀ ਕੰਮ ਕਰਤਾ ਫਾਈਨਲ। ਇੱਧਰ ਵੀ ਪੱਥਰ ਪੁੱਥਰ ਲਾਤੇ। ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ।
ਹਾਂ, ਬਹੁਤ ਹੌਲੀ ਬੋਲਦੇ ਦੇਖੀ,
ਸਤਿ ਸ੍ਰੀ ਅਕਾਲ ਜੀ।
ਕੁਛ ਵੀ ਨਹੀਂ।
ਇੰਨਾ ਦਾ ਕੰਮ ਵੀ ਨਹੀਂ ਕਰਿਆ ਜਿਹੜਾ ਦਮ ਟੁੱਟ ਗਿਆ।
ਹਾਂ, ਕਰਿਆ ਹੀ ਨਹੀਂ ਅਸੀਂ ਤਾਂ।
ਹੈਂ,
ਅਸੀਂ ਤਾਂ ਕਰਿਆ ਹੀ ਨਹੀਂ ਜੀ, ਮੈਂ ਐਂ ਕਹਿੰਦੇ ਆ।
ਕਰਿਆ ਨਹੀਂ? ਠੀਕ ਹੈ। ਹੋ ਕਿਹਨੇ ਕਰਿਆ?
ਤੁਸੀਂ ਉਹ ਕਰਿਆ, ਤੁਸੀਂ ਉਹ ਕਹਿੰਦੇ ਆ।
ਮੈਂ ਤਾਂ ਮਿਸਤਰੀ ਦਾ ਲੇਬਰ ਤਾਂ ਤੁਸੀਂ ਹੋ ਤੀ।
ਫਿਰ ਉਹੀ ਗੱਲ ਆ, ਥੱਕ ਗਏ।
ਹੂੰ ਥੱਕ ਗਏ।
ਥੱਕਣਾ ਇੰਨੇ ਵਿੱਚ ਕਿਆ ਹੋ ਗਿਆ? ਕੁਛ ਨਹੀਂ ਹੁੰਦਾ।
ਹੁਣ ਆਹ ਰਹਿ ਗਈ, ਇਹ ਕੰਧ ਕਰਾਂਗੇ ਕੱਲ ਪਰਸੋਂ ਨੂੰ,
ਹਾਂਜੀ।
ਉਹ ਬਾਅਦ ਇਹਨੂੰ ਨਿਬੇੜਾਂਗੇ।
ਮਾਰੀ ਜੋ।
ਨਾ ਹੇਠਾਂ ਇੱਟਾਂ ਦੀ ਕਰਨੀ ਇਹ
ਇੱਟਾਂ ਦੀ ਉਹ ਹੋਊਗੀ ਹੇਠਾਂ,
ਹਾਂਜੀ।
ਕਹਿ ਦੀ।
ਉਹ ਤਾਂ ਪੱਟੇ ਤੇ ਪਤਾ ਲੱਗੂ ਵੀ ਇੱਕ ਰਤਾ ਇੱਟਾਂ ਦਾ ਹੁੰਦਾ ਕਿ ਦੋ ਹੁੰਦੇ ਕਿ ਤਿੰਨ। ਮੇਰੇ ਹਿਸਾਬ ਗੱਲ ਵੀ ਦੋ ਢਾਈ ਰਤੇ ਤਾਂ ਹੋਏ ਜਾਣੇ ਤਿੰਨ।
ਨਹੀਂ, ਇੰਨੀ ਤਾਂ ਨਹੀਂ, ਉਹ ਉਧਰ ਉਹਦੇ ਮੁਤਾਬਕ ਹੋਣੀ ਜਿਹੜੀ ਟਾਇਲਟ ਲੱਗ
ਉਹ ਫਿਰ ਉਹ ਗੇਟ ਦਾ ਲੈਵਲ ਜੇ ਹੋਣਾ ਨਾ,
ਫਿਰ ਉਹਦੇ ਹਿਸਾਬ ਨਾਲ ਤਾਂ ਹੁੰਦੇ ਦੋ।
ਉਹੀ ਹਿਸਾਬ ਗੈਰ ਕਰੂੰਗੇ ਨਾ।
ਨੀਵਾਂ ਪੱਟਣਾ ਪੈਣਾ ਇੱਥੇ।
ਉਹ ਅਸਲੋਂ ਪੱਟਣਾ ਤਾਂ ਪੈਣਾ ਹੀ ਆ, ਹੁਣ ਇੱਟ ਵੀ ਤਾਂ ਪੱਟ ਕੇ ਲੱਗਣੀ ਇੱਥੇ, ਉੱਚਾ ਇਹ, ਉਹੀ ਹਿਸਾਬ ਗੈਰ ਲੈਵਲ ਹੋਊਗਾ
ਹੂੰ, ਚਲੋ ਠੀਕ ਆ, ਹੌਲੀ ਹੌਲੀ ਕਰੀ ਚੱਲੋ।
ਨਾ। ਇਹ ਤਾਂ ਹੁਣ ਦੋ ਤਿੰਨ ਦਿਨ ਤੱਕ ਕਰਾਂਗੇ ਹਲੇ।
ਪਰਸੋਂ ਨੂੰ ਕਰਾਂਗੇ ਹੁਣ।
ਹੂੰ, ਪਰਸੋਂ ਨੂੰ ਫਿਰ ਉਧਰ ਭਈਆਂ ਨੇ ਵੀ ਲੱਗ ਜਾਣਾ।
ਹੂੰ ਕੋਈ ਨਹੀਂ, ਭਈਏ ਕਿਆ ਕਹਿੰਦੇ ਆ, ਅਸੀਂ ਭਈਏ ਹੁਣ ਲੱਗਦੇ ਵੱਢੂਗੇ ਹੀ।
ਮੈਂ
ਮੰਡੀਆਂ ਤਾਂ ਖੁੱਲੀਆਂ ਨਹੀਂ ਹਲੇ, ਜੀਰੀ ਲਿਜਾ ਕੇ ਕਿਆ ਕਰੂ ਕੋਈ?
ਹੂੰ।
ਬੁਰਾ ਹੀ ਹਾਲ ਹੈ।
ਸਭ ਕਾਸੀ ਦਾ ਹੀ। ਉਧਰ ਵੋਟਾਂ ਨੇ ਲਜਾਏ ਪਏ ਆ।
ਹੋਰ ਬਾਬਾ ਜੀ ਲਾ ਦਈਏ ਤੁਹਾਨੂੰ ਪੰਚੀ ਦੀਆਂ ਚ।
ਚਲੋ ਹਾਂ। ਨਾ ਨਾ
ਲੈ ਕੱਲ ਦਾ ਦਿਨ ਤਾਂ ਰਹਿ ਗਿਆ, ਹੁਣ ਇੱਕ ਦਿਨ ਚ ਬਾਬਾ ਜੀ ਦੇ ਤੂੰ ਕਾਗਜ਼ ਭਰਾ ਦੂੰਗਾ।
ਆ ਨਾ ਨਾ,
ਹੋਰ ਇੱਕ ਉਹਨੂੰ ਕਿਆ ਟਾਈਮ ਲੱਗਣਾ ਕਾਗਜ਼ ਭਰਾਉਣੇ ਨੂੰ?
ਕਾਤੇ
ਲੋੜ ਹੀ ਨਹੀਂ, ਕਿਆ ਲੋੜ ਆ, ਪੰਜ ਆ ਅਸੀਂ।
ਟਾਈਮ ਕਾਤੇ ਨਹੀਂ ਲੱਗਦਾ ਹੈਗਾ?
ਕਿਆ ਕੁਛ ਚਾਹੀਦਾ ਹੁੰਦਾ ਬਾਬਾ ਜੀ?
ਸਾਰੇ ਡਾਕੂਮੈਂਟ ਚਾਹੀਦੇ, ਬਹੁਤ ਪੰਗੇ ਆ, ਜਾ ਕੇ ਤਾਂ ਦੇਖ ਲੈ।
ਬਹੁਤ ਚੁੱਲ੍ਹਾ ਟੈਕਸ। ਹੂੰ, ਉੱਥੇ ਕਹਿੰਦੇ ਮੇਲਾ ਲੱਗਿਆ ਪਿਆ।
ਅੱਛਾ।
ਇੰਨੀ ਮੇਲੇ 'ਚ ਭੀੜ ਨਹੀਂ ਹੁੰਦੀ ਜਿੰਨੀ ਰੋਪੜ ਉੱਥੇ ਭੀੜ ਆ
ਹਾਂ, ਜਿੱਥੇ ਜਿੱਥੇ ਇੰਨੀ ਰੋਪੜ ਭੀੜ ਆ।
ਕਾਗਜ਼ਾਂ ਨੂੰ।
ਹਾਂ, ਹੋਰ
ਸਾਰੇ ਪਿੰਡਾਂ ਦੇ ਭਰਦੇ ਆ ਨਾ ਲੋਕ।
ਸਾਰੇ ਜ਼ਿਲ੍ਹੇ ਦੇ, ਆਪਣੇ ਬਲਾਕ ਦੇ, ਰੋਪੜ ਦੇ, ਬਾਕੀ
ਮੇਲਾ।
ਹਾਂ,
ਚਮਕੌਰ ਹੋਣੇ ਆਦੋ ਵਾਲੇ ਇੱਕ ਨਹੀਂ ਆ ਸਾਰੇ ਪਾਸੇ।
ਹੂੰ,
ਉਹੀ ਹਰ ਇੱਕ ਪਿੰਡ 'ਚੋਂ ਦੋ ਤਿੰਨ ਜਣੇ ਤਾਂ ਹੋਏ ਜਾਂਦੇ ਆ।
ਲੈ ਆ ਆਪਣੇ ਪੰਜ ਪੰਜ ਇੱਕ
ਲੈ ਦੋ ਤਿੰਨ ਪੰਦਰਾਂ ਦੀ ਗੱਲ,
ਉਹ ਫਿਰ ਆਪ
ਛੇਵਾਂ ਸਰਪੰਚ, ਛੇ ਦੂਣੀ ਬਾਰਾਂ ਤਾਂ ਹੈਗੀ ਆ।
ਬਾਰਾਂ ਵਜੇ ਇੱਕ
ਕਈ ਜਗ੍ਹਾ ਤਿੰਨ ਤਿੰਨ ਵੀ ਹੋ ਗਏ ਤਾਂ ਅਠਾਰਾਂ ਹੋ ਜਾਣੇ।
ਸਰਪੰਚੀ ਦੀ ਗੱਲ ਕਰਦਾ ਮੈਂ, ਕੱਲੀ ਸਰਪੰਚੀ ਦੀ ਗੱਲ ਕਰਦਾ।
ਇੱਕ ਇੱਕ ਮ- ਇੱਕ ਮਗਰ ਤਾਂ ਭਰਦਾ, ਇੱਕ ਨੇ ਤੈਂ ਭਰ- ਦੋ ਭਰ ਹੁੰਦੇ, ਚੌਵੀ ਹੋ, ਦੋ ਦੋ ਭਰਦੇ ਆ, ਦੋ ਦੋ ਭਰਦੇ ਆ।
ਇੱਕ ਮਗਰ ਭਰਦਾ ਏ, ਬਾਰਾਂ ਦੂਣਾ ਚੌਵੀ ਹੋ ਗਏ, ਅੜਤਾਲੀ ਹੋ ਜਾਂਦੇ ਆ। ਹੁਣ ਜੇ ਚਾਰ ਦੋ ਸਰਪੰਚ ਖੜੇ ਆ ਤਾਂ ਚਾਰ ਦੇ ਕਾਗਜ਼ ਭਰ ਹੋਣੇ ਆ।
ਹਾਂ ਹੂੰ,
ਦਸ ਪੰਚ ਖੜੇ ਆ, ਵੀਹ ਦੇ ਕਾਗਜ਼ ਭਰ ਹੋਣੇ ਆ।
ਹਾਂ,
ਵੀਹ ਤੇ ਦਸ ਤੀਹ ਜਣੇ ਹੋ ਗਏ, ਦੇਖ ਲੈ।
ਤੇ ਚੁੱਲ੍ਹਾ ਟੈਕਸ ਉਹਨਾਂ ਦਾ ਸਾਰਾ
ਚੁੱਲ੍ਹਾ ਟੈਕਸ ਦਾ ਰੌਲਾ ਪਾਇਆ ਤਾਂ ਭਗਵੰਤ ਮਾਨ ਨੇ, ਪਤਾ ਨਹੀਂ ਕਿਆ ਕਰਿਆ ਐਲਾਨ।
ਉਹ ਕਿਆ ਹੁੰਦਾ ਬਾਪੀ?
ਬਸ ਨਵੀਂ ਤੇ ਨਵੀਂ ਸ਼ਰਤ ਆ।
ਵੇਚ ਰਹੇ ਨੇ
ਐਮ ਐਲ ਏ ਦੀ ਵੋਟ ਗੱਲ ਲੜਨੀ ਸੌਖੀ ਆ, ਸਰਪੰਚੀ ਲੜਨੀ ਬਹੁਤ ਔਖੀ ਆ।
ਹੂੰ,
ਐਮ ਐਲ ਏ ਜਿਕਣਾ ਮਰਜ਼ੀ ਲੜ ਲੈ, ਸਰਪੰਚ ਲੜਨਾ ਬਹੁਤ ਔਖਾ।
ਆਹੋ,
ਚੁੱਲ੍ਹਾ ਟੈਕਸ ਕਿਆ ਹੁੰਦਾ ਜੀ?
ਉਹ ਚੁੱਲ੍ਹਾ ਜਿੱਥੇ ਹੁਣ ਜੁਦਾ ਹੋ ਗਿਆ ਤੂੰ।
ਉਹੀ ਬਸ ਬਣਾਏ ਵੀ ਆ ਚੁੱਲ੍ਹਾ ਟੈਕਸ ਹੈਗੇ ਆ ਵੀ।
ਹਾਂ, ਜੇ ਮਾੜਾ ਜਿਹਾ ਜੁਦਾ ਹੁੰਦਾ ਜਦੇ ਉੱਥੇ ਚੁੱਲ੍ਹਾ ਟੈਕਸ ਲਾ ਦਿੰਦੇ।
ਸੌ, ਹਾਂ, ਸੌ ਪੰਜਾਹ ਰੁਪਈਆ ਹੁੰਦਾ।
ਹੋਰ ਕਿਆ ਜਿਕਣਾ ਰਾਸ਼ਨ ਕਾਰਡ ਐਰਾ ਵਗੈਰਾ ਇੱਕਣਾ ਹੀ ਆ। ਬਾ ਹੁੰਦਾ ਤਾਂ ਥੋੜਾ ਹੀ ਆ।
ਹੂੰ।
ਠੀਕ ਹੈ।
ਹਾਂ, ਓਕੇ।
ਹਾਂ, ਚੱਲ ਠੀਕ ਆ, ਚੱਲਦੇ ਮੋਟਰ ਪਰ ਨੂੰ।
ਹਾਂ।
ਲਓ ਜੀ, ਇਹ ਆਪਣੀ ਬਾਸਮਤੀ ਆ ਜਿਹੜੀ ਆਪਾਂ ਵਾਹੁਣ ਲੱਗੇ ਤੇ ਜਿਹੜੀ ਕਹਿੰਦੇ ਤੇ ਵੀ ਬਾਅਦ ਉਹ ਹੋਣੀ ਨਹੀਂ ਹੈਗੀ, ਪਰ ਬਹੁਤ ਵਧੀਆ ਹੋਇਆ ਜੀ। ਆਏ ਆ ਵੀ ਚਲੋ ਬਹੁਤੀ ਨਹੀਂ ਤਾਂ ਖਾਣ ਨੂੰ ਤਾਂ ਹੋਏ ਜਾਊਗੀ। ਬਹੁਤ ਬੜੀ ਬੜੀ ਹੋ ਗਈ ਐਨ ਪੂਰੀ। ਚਲੋ ਆਏ ਆ ਵੀ ਜੇ ਬਹੁਤੀ ਨਹੀਂ ਤਾਂ ਖਾਣੇ ਵਾਸਤੇ ਜੇ ਇੱਕ ਕਨਾਲ ਆ, ਦੋ ਕੁਆਂਟਲ ਵੀ ਹੋਊਗੀ ਤਾਂ ਵੀ ਬਹੁਤ ਆ। ਸੋਲਾਂ ਕੁਆਂਟਲ ਦੇ ਹਿਸਾਬ ਗੱਲ, ਸੋਲਾਂ ਨਹੀਂ ਚਲੋ ਚਾਹੇ ਦਸ ਹੀ ਨਿਕਲੇ ਆਵੇ। ਆਏ ਆ ਵੀ ਚੱਲ ਖਾਣ ਨੂੰ ਵਧੀਆ ਤਾਂ ਘਰ ਦੀ ਹੋ ਜਾਊਗੀ, ਤਾਂ ਇੰਨੀ ਕੁ ਲਾਈ ਵੀ ਤੀ। ਇਹ ਵਿੱਚ ਬੜੇ ਧਾਨ ਕਾਫੀ ਆ, ਇਹਦੇ ਵੀ ਖਰੇ ਤਾਂ ਬੀਜ ਕਰਕੇ ਹੋ ਗਿਆ ਵੀ ਮਿਕਸ ਜਾ ਹੋ ਗਿਆ। ਚਲੋ ਦੇਖਦੇ ਆ ਬਾਕੀ ਕਿੰਨੀ ਕੁ ਨਿਕਲਦੀ ਆ। ਹੂੰ, ਕਿੱਦਾਂ ਬੋਲੂ ਬਾਈ?
ਬਸ ਠੀਕ ਹੈ ਜੀ।
ਹੋਰ ਫਿਰ ਆ ਇਹਨਾਂ ਨੇ ਬਜਰੀ ਪਾਤੀ ਪੁੱਛੇ ਬਿਨਾਂ ਹੀ, ਉਹ ਪਟਾਈ ਆ।
ਹੈਂ। ਫੇਰ ਆਹੋ ਵੀ ਉਰੇ ਤਾਂ ਜੋੜ ਆ, ਉਰੇ ਥੋੜਾ ਹਾਂ।
ਜੋੜ ਨਹੀਂ, ਜੋੜ ਨੰਗਾ ਰੱਖਣਾ ਏ, ਪਰ ਬਜਰੀ ਥੱਲੇ ਕਰਕੇ ਪਾਉਂਗਾ ਮੈਂ।
ਆਹੋ ਆਹ।
ਜਿਹੜੀ ਮਾੜੀ ਮੋਟੀ ਬਚਦੀ ਸੀ ਇਹਨਾਂ ਨੇ ਚੱਕੀ ਇੱਥੇ ਪਾਤੀ।
ਨਹੀਂ ਫਿਰ ਆਹ ਫਿਰ ਮੁੜਨਾ ਨਹੀਂ ਨਾ ਹੈਗਾ ਗੇਟ ਬਾਲ ਚ।
ਉਹ ਬਣਾਉਂਗਾ ਸਾਧਨ ਮੈਂ, ਜਿਕਣਾ ਹੌਦੀ ਨਹੀਂ ਬਣਾ ਕਰਦੀ, ਉਹ ਹੌਦੀ ਬਣੀ ਵੀ ਉਹਦੇ ਸਾਹਮਣੇ ਉਧਰ।
ਮੈਂ ਦੇਖ ਲਈ ਹਾਂ।
ਹਾਂ, ਉਕਣਾ ਕਰੂੰਗੇ ਫੇਰ ਇਹਨੂੰ ਐ ਲੋਡ ਕਰਕੇ ਬਣਾਉਂਗਾ ਥੱਲੇ ਕਰਕੇ।
ਹੂੰ।
ਤਰਨੀ ਨੇ ਇੱਕਣੀ ਪਾਤੀ। ਆਹ ਚੱਕਰ ਆ ਬਾ। ਕੋਈ ਪਾਣੀ ਮਾਰੇ ਤਰਨੀ ਤੇ ਪਰ ਬਸ ਕੁਝ ਨਹੀਂ ਹੈਗਾ ਭੂਏ ਨੇ ਕਿਦਾ,
ਲੈ ਇਹ ਪਾਣੀ ਓਏ।
ਬਸ ਪਾਣੀ ਮਾਰ ਦੇਣਾ ਇਹਦੇ ਉੱਪਰ। ਕਦ ਬਣਾਉਣੇ ਧਾਨ ਫਿਰ?
ਦੇਖਦਾ ਹੁਣ ਭਈਆ ਨੂੰ ਕੋਈ ਪੰਮੂ ਤਾਂ ਕਹਿੰਦਾ ਮਸ਼ੀਨ ਆ ਉਹ ਭਈਏ ਤਾਂ ਕਹਿੰਦੇ ਕੱਲ੍ਹ ਨੂੰ ਉਹ ਕਰ ਦਿੰਦੇ ਆ, ਅੱਜ ਕਹਿੰਦੇ ਤੇ ਦੱਸਦੇ ਆ।
ਨਾਲੇ ਕਹਿੰਦਾ ਤਾਂ ਅੱਜ ਕਰਨੇ ਆ।
ਫੇ ਲਾ ਲਾ ਬਈ, ਲਾ ਲਾ।
ਤੇ ਜਾ ਕੇ ਆਉਣਾ ਅੱਜ ਲੁਧਿਆਣਾ ਜਾਂਦਾ ਮੈਂ ਕਿਹਾ।
ਹੈ। ਓ ਫੇ ਤੇਰੇ ਤੇਤੇ ਬਾਅਦ ਫੇ ਸਾਡਾ ਵੀ ਆ ਜਾਊਗਾ।
ਮੇਰੇ ਤਾਂ ਦੋ ਘੰਟੇ ਹੀ ਵੜ ਦੇਣੇ ਉਹ।
ਆਹੋ ਬਾ ਤੇਤੇ ਵਾ ਮੈਂ ਬਣਾ ਲੂੰਗਾ।
ਹਾਂ।
ਤੇਤੇ ਬਾਅਦ ਅਸੀਂ ਬਣਾ ਲੂਗੇ ਫੇਰ।
ਉਹੀ ਭਈਆਂ ਗੱਲ
ਹਾਂ, ਨੌ ਹਜ਼ਾਰ ਕਹਿੰਦੇ ਤੇ ਇੱਕ
ਹਾਂ,
ਨੌ ਠੀਕ ਆ, ਚੱਲ ਗਿਰੀ ਵੀ ਤਾਂ ਬਾ- ਬਾਕੀ ਝੜਨੇ ਵੀ ਬਾਹਰ ਕੱਢ ਕੇ ਆ, ਵਿੱਚ ਤਾਂ ਝੜਨੀ ਨਹੀਂ।
ਹਾਂ।
ਫੇਰ ਠੀਕ ਆ।
ਦੇਖਦਾ ਮੈਂ ਜਾ ਕੇ ਆਉਣਾ, ਆਟਾ ਜਿਹਾ ਪਿਆ ਕੇ ਲਿਆਉਣਾ, ਉਹ ਆਹ ਕਿਸੇ ਧਾਨ ਕਟਾ ਕੇ ਲਿਆਉਣੇ ਭਲਿਆਣ।
ਕਿੱਥੇ ਆ? ਨਾ ਹੈ ਕਿੱਥੇ ਆ?
ਭਲਿਆਣ ਹੁਣੇ ਬੈਠੇ ਉੱਥੇ
ਚੱਲ ਚੱਲੀਏ।
ਇਹ ਦਸ ਹਜ਼ਾਰ ਮੰਗਦੇ ਆ ਇਹ ਜਿਹੜੇ ਬੈਠੇ।
ਆਹੋ ਆ ਜਿਹੜੇ ਤਾਂ ਕੋਈ ਨਹੀਂ, ਕੱਲ੍ਹ ਨੂੰ ਖੁਰਖੁਰਾ ਦੇ ਖੱਤੀ ਤੇ ਬਣਾ ਲਊ ਮੈਨੇ, ਮੈਂ ਬਰਸੀਨ ਤਾਂ ਬੀਜੀ ਏ।
ਹਾਂ। ਉਹ ਬੜਾ ਲਾ ਪਰਲੇ ਪਾਸੇ ਛੱਬੀ ਦੀ
ਹਾਂ,
ਉਹ ਤਾਂ ਉਹਨਾਂ ਤੇ ਬਣਾ ਲੈਣੀ।
ਛੱਬੀ ਬੀਜ ਦਾਂਗੇ ਧਾਨ, ਨਾ ਸੌਰੀ ਧਾਨ ਕਹਿਤਾ,
ਲਾ ਦੂੰਗਾ।
ਜਾਂ ਫਿਰ ਬਾਹਰ ਬਾਹਰ ਝਾੜੂਗੇ।
ਬਰਸੀਨ।
ਬਾਹਰ ਹੀ ਝਾੜ ਹੋਣਾ।
ਬਸ ਫਿਰ ਠੀਕ ਆ, ਉਹਦਾ ਬੋਲ ਕਿ ਉੱਥੇ
ਉਹਦੇ ਅੰਦਰ ਕਿੱਥੇ ਉਹਨੂੰ ਬੁਲਾਉਣਾ ਅੱਜ ਮੈਂ ਦਿਖਾ ਦਿੰਦਾ ਉਹਨਾਂ ਨੂੰ। ਉਹ ਕਹਿੰਦੇ ਵੀ ਇੰਨੇ ਮੈਂ ਕਿਹਾ ਘੱਟ ਕਰੋ।
ਹੂੰ।
ਤਾਂ ਕਹਿੰਦੇ ਨਹੀਂ ਯਾਰ ਐਂ ਕਹਿੰਦਾ।
ਆਹ ਵੀ ਦਿਖਾ ਦੀ ਸਾਡਾ ਵੀ।
ਆ ਇੱਥੇ ਲੰਘਣਾ ਹੀ ਆ ਉਹਨਾਂ ਨੇ, ਦਿਖਾ ਦੂੰਗਾ ਨਾ ਵੀ।
ਆਹੋ ਪਿਆ ਪਿਆ ਹੋਇਆ ਤਾਂ ਹੈਗਾ। ਮੈਂ ਹੁਣ ਜਾ ਕੇ ਆਉਣਾ, ਮੈਂ ਕਿਹਾ ਧਾਨ ਦੇ ਕੇ ਆਉਣਾ ਉੱਥੇ ਸਿੱਟੇ ਹੋਏ ਆ।
ਪਕਾਉਣੇ ਨੂੰ ਚੌਲ।
ਅੱਛਾ।
ਠੀਕ ਹੈ, ਠੀਕ ਹੈ, ਵਧੀਆ।
ਮੈਂ ਕਿਹਾ ਮਸ਼ੀਨ ਤੇ ਵਢਾ ਦੇ, ਮਸ਼ੀਨ ਇਹ ਆਪ ਤਾਂ ਨਹੀਂ ਚੱਲਣੀ।
ਬਸ ਇਹ ਨਹੀਂ ਹੁਣ
ਪੰਜ ਛੇ ਦਿਨ ਤਾਂ ਵੀ ਕਿਹਾ ਜੇ ਕਿਹੜਾ ਹੜਤਾਲ ਖੁੱਲ ਗਈ ਉੱਥੇ।
ਆਹੋ, ਪੰਜ ਤਰੀਕ ਨੂੰ ਕਹਿੰਦੇ ਖੁੱਲ੍ਹ ਜਾਣੀ ਸ਼ਾਇਦ।
ਪੰਜ ਨੂੰ ਖੁੱਲੂਗੀ ਤਾਂ ਘੱਟੋ ਘੱਟ ਦੇ ਲਈ ਤਿੰਨ ਦਿਨ ਦਾ ਤਾਂ, ਚਾਰ ਦਿਨ ਦਾ ਮੰਡੀ ਨੂੰ ਨਹੀਂ ਸਾਹ ਹੋਣਾ।
ਹਾਂ, ਇਹ ਵੀ ਆ।
ਇੰਨੀ ਜੀਰੀ ਲੋਕਾਂ ਨੇ ਵਢਾ ਕੇ ਰੱਖੀ ਵੀ ਆ।
ਫਿਰ ਤਾਂ ਇੱਕ ਲੱਖ ਤਾਂ ਪੈ ਜਾਣੀ।
ਹਾਂ
ਇੱਕੋ ਲਗਤ ਜੇ ਚਾਰ ਤਰੀਕ ਨੂੰ ਪੰਜ ਨੂੰ ਖੁੱਲੀ, ਸਵੇਰੇ ਹੀ ਪੁੱਜ ਜਾਣਾ ਲੋਕਾਂ ਨੇ।
ਹਾਂ, ਭਰੀ ਹੋਈ ਆ, ਇਹਦੇ ਵੀ ਤਿੰਨ ਚਾਰ ਦਿਨ ਹੋ ਗਏ।
ਸਭ ਦੇ ਹੀ ਦੋ ਗੋ ਟਰਾਲੇ ਗੋਲੂ ਦੇ ਉੱਧਰ,
ਹੂੰ।
ਇੰਨੀ ਇੰਨੀ ਦੇਰ ਨਹੀਂ ਰਹਿਣੀ, ਤਾਂ ਚਾਹੀਦੀ ਕੱਲ੍ਹ ਨੂੰ ਜਾਂ ਫਿਰ ਸਮਾਨ ਪੈ ਜਾਣਾ।
ਸਭ ਦੇ ਹੀ ਭਰੇ ਪਏ ਆ। ਪਿਆ ਬਈ ਆ ਕਸਮ ਆਣਾ, ਹਜੇ ਤਾਂ ਵੋਟਾਂ ਕਰਕੇ ਲੋਕ ਅੱਧੇ ਅੱਧੇ ਉਲਝੇ ਵੇ ਆ, ਨਹੀਂ ਤਾਂ ਜ਼ਿਆਦਾ ਖੌਰੂ ਪਵੇ।
ਹਾਂ, ਉਹ ਕਾਗਜ਼ ਭਰ ਹੁੰਦੇ, ਕਾਗਜ਼ ਭਰ ਹੁੰਦੇ।
ਕਾਗਜ਼ ਕੂਗਜ਼ ਭਰ ਹੁੰਦੇ ਆ।
ਉਹੀ ਪੰਜ ਛੇ ਤਰੀਕ ਨੂੰ ਹੋ- ਹੋਊਗੀ ਹੋਊ।
ਵੈਸੇ ਇਹਨੂੰ ਪਹਿਣਾ ਚਾਹੀਦੀ ਯਾਰ ਮੰਡੀ, ਉਹ ਅਸਲ 'ਚ ਵੀਹ ਤਰੀਕ ਤੇ ਖੁੱਲਣੀ ਚਾਹੀਦੀ ਆ।
ਹੁਣ ਜਿਹਨੇ ਪਹਿਲਾਂ ਵੀਹ ਪੱਚੀ ਛੱਬੀ ਤਰੀਕ ਦੀ ਵਢਾਈ ਹੋਈ ਖੜੀਆਂ, ਉਹ ਉੱਥੇ ਮੈਂ ਦੇਖੀਆਂ ਬਾਲ ਸੰਡੇ।
ਪੱਚੀ ਛੱਬੀ ਦੀ ਵੀ ਹੁਣ ਜਿਹੜਾ ਗੋਲੂ ਦੀ ਪੰਦਰਾਂ ਵੀਹ ਨੂੰ ਵੱਢ ਹੋ ਜਾਣੀ ਤੇ ਉਹਨੇ ਪੰਦਰਾਂ ਵੀਹ ਦੇ ਨੂੰ ਲਿਖਾਤੇ ਉੱਪਰ ਮੰਡੀ ਕਰਕੇ ਹੀ, ਨਹੀਂ ਤਾਂ ਉਹਦੀ ਕੱਦੀ ਪੱਕੀ ਪਈ ਆ ਉਹਦੀ ਐਨ ਫੁੱਲ।
ਹਾਂ, ਆ ਮੰਡੀ ਕਰਕੇ। ਹਾਂ, ਫੇਰ
ਆਹ ਚੱਕਰ ਆ।
ਲਾਵੇ ਸਾਲੀ ਲੇਟ ਹੋ ਕਿਆ ਫਾਇਦਾ।
ਗੋਲੂਆਂ ਦਾ ਡਾਇਆ, ਮੈਂ ਡਾਇਆ ਕਿੱਥੇ ਮਿਲਦਾ ਇੱਥੇ ਹੁਣ ਆਊਗਾ ਹੁਣ।
ਹਾਂ, ਇੱਥੇ ਚੱਕਣ ਲੱਗਿਆ ਤਾਂ ਉਹ ਗਏ ਦੂਏ ਉਹਦੇ ਦਿੰਦੇ ਤੇ ਥੈਲੇ, ਕਿਆ ਕਹਿੰਦੇ ਆ, ਅਹ ਪਤਾਸ ਦੇ ਪਤਾ ਨੀ, ਹਾਂ।
ਤੇਰੇ ਪਟਾ ਦੇ।
ਸੌ ਰੁਪਏ ਚੱਕ ਲਿਆ ਇਹਨੇ, ਫੇਰ ਥੱਲੇ ਤਾਰ ਤਾ ਉਰੇ ਚੱਕਿਆ ਚਕਾਇਆ।
ਮੈਂ ਕਿਹਾ ਤਾਂ ਮੈਂ ਚੱਕ ਲੈਂਦਾ ਚੱਲ ਇੱਕ ਦੋ। ਗੋਲੂ ਨੇ।
ਹੋਰ
ਹੂੰ।
ਅੱਛਾ।
ਥੈਲੇ ਚੱਕੇ ਚਕਾਇਆ, ਉਹ ਕਹਿੰਦੇ ਪਟਾਸ ਦਾ ਦੇਣੇ ਦੋ ਥੈਲੇ, ਫੇਰ ਕਹਿੰਦਾ ਮੈਂ ਨਹੀਂ ਤੇ ਜਾਣਾ ਹੈਗਾ।
ਚਲ ਫਿਰ ਠੀਕ ਹੈ, ਹੁਣ ਤਾਂ ਕਿਆ ਹੋ ਗਿਆ ਹੁਣ?
ਪਾ ਲੈਂਦਾ ਦੋ ਥੈਲੇ ਪਟਾ ਦੇ ਨੂੰ ਕਹਤਾ ਡਾਇਆ ਤਾਂ ਮਿਲ ਜਾਣਾ ਜਦ ਆਈ ਵੀ ਆ ਪਿੱਛੇ ਤੇ।
ਆਈ ਹੋਈ ਆ, ਹਾਂ।
ਆਹੋ ਭੇਜਿਆ ਤੈਨੂੰ ਸੌ ਡੇਢ ਸੌ ਥੈਲਾ, ਢਾਈ ਸੌ ਥੈਲੇ ਗੱਲ ਮਿੱਠੂ ਭਲਵਾਨ।
ਹਾਂ ਹਾਂ। ਹੁਣ ਪਤਾ ਨਹੀਂ ਕਿੱਥੋਂ ਗਿਆ ਤੇ ਹੁਣ ਦਾਇਆ ਕਿਹੜੇ ਮਿਲਦਾ ਹਾਲੇ, ਕਿਆ ਪਤਾ ਦਾਏ ਦਾ।
ਹੂੰ।
ਹੈਂ, ਪਟਾਸ ਦੰਦੇ ਤੇ ਉਹ ਪਟਾਸ ਇਹਨੇ ਲਈ ਨਹੀਂ, ਫਿਰ ਹੁਣ ਦੰਦੇ ਇੱਕ ਅੱਧਾ ਥੈਲਾ ਚੱਕ ਲੈਂਦਾ ਤਾਂ ਕਿ ਉਹ ਕਿਹੜੇ ਖਰਾਬ ਕਰਦੀ ਸਾਲੀ।
ਇਹ ਰੱਖ ਲਵੇ ਆਪਣੇ ਲੈ। ਫੇਰ ਫੇਰ ਭੱਜੇ ਫਿਰਦੇ ਦੂਏ ਦੇ ਦੂਏ ਦੇ
ਇਹਨੂੰ ਤਾਂ ਦੋ ਚਾਹੀਦੇ ਤੇ ਦੋ
ਹੂੰ।
ਦੂਏ ਦੇ ਦੂਏ ਦੇ।
ਗੈਲੀ ਦਾ ਤੇਰਾ ਉਹਦਾ ਸਰ ਜਾਣਾ ਤਾਂ ਜਵੀ ਦਾ।
ਜਵੀ ਦਾ ਹੁਣ ਬੀਜਣੀ, ਅਜੇ ਬੀਜੀ ਤਾਂ ਨਹੀਂ ਹੋਣੇ।
ਜਦ ਨੂੰ ਪਤਾ ਵੀ ਜਦ ਵੀ ਬੀਜੇ।
ਹਲੇ ਮੁੱਲਾ ਦੀ ਬੀਜੀ ਨਹੀਂ ਨੇ।
ਫੇਰ ਆ ਪੱਚੀ ਤਰੀਕ ਤੇ ਤਾਂ ਕਣਕਾਂ ਸ਼ੁਰੂ ਹੋ ਜਾਣੀ।
ਨਹੀਂ ਨਹੀਂ, ਕੀਤੀ ਸੁਣੋ ਬੱਚੇ ਦੇ ਦੇ
ਦਸਵੇਂ ਮਹੀਨੇ ਦੀ ਤੇ।
ਪੱਚੀ ਨੂੰ ਤਾਂ ਵੀਹ ਹੋ ਜਾਣੀ ਆ, ਵੀਹ ਤੇ ਸ਼ੁਰੂ ਹੋ ਜਾਣੀਆਂ ਕਣਕਾਂ ਤਾਂ।
ਹਾਂ, ਵੀਹ ਕਿਆ ਦਸ ਦਿਨ ਹੀ ਰਹਿ ਗਏ, ਪੰਦਰਾਂ ਦਿਨ।
ਪੰਦਰਾਂ ਦਿਨ ਤਾਂ ਕਣਕਾਂ ਨੂੰ ਰਹਿ ਗਏ।
ਹਾਂ, ਫੇਰ
ਹੂੰ।
ਪੰਦਰਾਂ ਦਿਨ ਤੱਕ ਸ਼ੁਰੂ ਆ।
ਮੈਂ ਦਸ ਤਰੀਕ ਨੂੰ ਅੱਗੇ ਬੀਜ ਦਿੰਦਾ ਤਾ ਬੂਟਿਆਂ ਵਿੱਚ
ਪੰਦਰਾਂ ਤਰੀਕ ਨੂੰ ਬੂਟਿਆਂ 'ਚ ਬੀਜ ਹੋ ਜਾਣੀ।
ਦੁਸਹਿਰੇ ਨੂੰ। ਤੇ ਹੁਣ ਚੌ ਪੱਚੀ ਨੂੰ ਤਾਂ ਬੀਜ ਦਿੰਦੇ ਰਹਿ ਗਏ।
ਚੱਲ ਕੋਈ ਨਹੀਂ, ਦੇਖਦੇ ਆ ਕਿਆ ਬਣਦਾ।
ਹੂੰ।
ਬਾਕੀ
ਧੀਰਾ ਲਿਆ ਜੇ ਸੁਪਰ ਸੀਡਰ ਜਾਂ ਫੇਰ
ਪਰ ਵਾਲਾ
ਆਉਣਾ ਵੇਚਤਾ ਉਹਨੇ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਨਵਾਂ ਲਿਆਇਆ।
ਨਵਾਂ ਲਿਆਇਆ ਬੰਦਾ ਉਹਦੇ ਅੱਠ ਫੁੱਟਾ ਲਿਆਇਆ ਹੋਣਾ।
ਬਹਿ ਜਾ।
ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਆਹਾ
ਆ ਲਿਆਂਦੇ ਆ ਜਾਲ ਨੇ।
ਵਧੀਆ ਬਣਾਤੇ।
ਹਾਂ, ਹੁਣ ਵਿੱਚ ਪੰਛੀ ਵੜੂਗਾ ਤਾਂ ਏ ਆਲਣੇ ਤਾਂ ਲਾਤ।
ਪੰਛੀ ਨੂੰ ਉਰੇ ਵੜਨਾ ਨਹੀਂ ਹੈਗਾ, ਉਰੇ ਚਹਿਲ ਪਰਮੀ ਬਹੁਤ ਰਹਿੰਦੀ ਆਪਣੀ।
ਹਾਂ, ਇਹਨਾਂ ਬਜਾਈਏ ਤੇ ਦਰਖਤਾਂ ਪਰ ਹਨਾ, ਇੱਥੇ ਨਹੀਂ ਵੜਨਾ ਇਹਨਾਂ ਨੇ।
ਇਹ ਚਾਹੀਦੇ ਤੇ ਉਹ ਉੱਥੇ ਦਰਖਤਾਂ ਪਰ। ਹਾਂ
ਨਾ ਆ ਜਾਣਾ, ਇੰਨੀ ਵੀ ਕੋਈ ਚੱਕਰ ਨਹੀਂ।
ਹੈ ਬਾਈ,
ਹੈ
ਆਪਣਾ ਸ਼ਾਮ ਨੂੰ ਗੇੜਾ ਸਰ।
ਨਹੀਂ ਫੇਰ ਵੀ ਜਾਨਵਰ ਫਰਕ ਰਹਿੰਦਾ ਕੋਲ ਦਾ, ਨੇੜੇ ਆ ਨਾ।
ਫਰਕ ਹੈ, ਉਹਨੇ ਡਰਨਾ ਉਰੇ।
ਇਹਦੇ ਪਰ ਟੰਗਿਆ ਬੰਦਾ ਉੱਥੇ, ਉਹ ਉੱਥੇ ਉੱਥੇ ਨੂੰ ਚੱਕਰ ਨਹੀਂ ਤਾਂ ਹੈਗਾ।
ਹਾਂ, ਉੱਥੇ ਕੋਈ ਚੱਕਰ ਨਹੀਂ ਤਾਂ।
ਚੱਲ ਦੇਖੋ ਹੈ
ਚੱਲ ਦੇਖੋ, ਮੁੱਲਾ ਦਾ ਆ ਜਾਣਾ, ਆ ਜਾਣਾ।
ਮੈਂ ਵੀ ਲਿਆਉਣੇ ਯਾਰ, ਮੈਂ ਵੀ ਲਾਉਂਗਾ ਉਹਦੇ ਸ਼ੈੱਡ ਵਿੱਚ। ਉਹਦੇ ਘੁੱਗੀ ਬਹੁਤ ਆਲਣੇ ਪਾਉਂਦੀਆਂ ਮੇਰੇ
ਉਹ ਥੋੜੇ ਆ, ਉਹ ਤੈਨੂੰ ਉੱਥੇ ਖਜੂਰ ਪਰ ਚੜਾ ਲੈਂਦੇ, ਖਜੂਰ ਪਰ ਤੋੜ ਲਈ ਬਹੁਤ ਬੜੇ ਢੱਲੀਆਂ।
ਇਹ ਥੋੜੀ ਜਿਹੀ ਜਗ੍ਹਾ ਨੀਵੀਂ ਹੈ, ਉੱਚੀ ਚਾਹੀਦੀ ਥੋੜੇ।
ਮੇਰੇ ਸ਼ੈੱਡ ਪਰ ਨਾ ਘੁੱਗੀਆਂ ਨੇ ਨਾਲ ਹੀ ਪਾਉਂਦੇ ਆ, ਉਹ ਉਹਨਾਂ ਨਾਲ ਤੇ ਇਹੀ ਲੈ ਕੇ ਰੱਖੂੰਗਾ ਮੈਂ।
ਹੂੰ
ਇੱਕ ਹੋਰ ਪੰਗਾ ਉਹਨਾਂ ਦੇ ਵਿਚਾਰੀਆਂ ਦਾ, ਉਹ ਤਾਰ ਨੂੰ ਆਲਣਾ ਪਾਉਂਦੀਆਂ, ਉਹਨਾਂ ਨੇ ਐਡਾ ਗੁੱਛਾ ਲਿਆਉਣਾ, ਉਹ ਜੇ ਮੜਾ ਜਿਹਾ ਕਿਤੇ ਗਿਰ ਗਿਆ ਸਾਰੀ ਥੱਲੇ,
ਹੂੰ ਹੂੰ ਉਹ ਉਹਦਾ ਹੁੰਦਾ ਹੈ, ਉਹ ਹੁੰਦਾ।
ਬਹੁਤ ਉਹਨਾਂ ਦਾ ਪੰਗਾ, ਉਹਨਾਂ ਨੂੰ ਲਿਆ ਕੇ ਰੱਖੂੰਗਾ ਇਹ।
ਅੱਗੇ ਨਾ ਫੱਟੀ ਹੁੰਦੀ ਸੀ ਬਾਲਿਆਂ ਨਾਲ, ਬਾਲਿਆਂ ਨਾਲ ਫੱਟੀ ਹੁੰਦੀ ਸੀ।
ਪਰ ਇੱਕ ਗੱਲ ਹੋਰ ਵੀ ਆ ਯਾਰ, ਹਰੇਕ ਜਾਨਵਰ ਵਾਸਤੇ ਆਲਣਾ ਲੋਟ ਨਹੀਂ ਹੈਗਾ। ਘੁੱਗੀਆਂ ਪਾਉਂਦੀਆਂ ਖੁੱਲੇ 'ਚ ਹਵਾ 'ਚ, ਇਹ 'ਚ ਹਵਾ ਨਹੀਂ ਲੱਗਣੀ ਹੈਗੀ, ਇਹਦੇ 'ਚ ਚਿੜੀ ਚੁੜੀ ਹੋਰੇ ਜਾਨਵਰ ਨੇ ਪਾਉਣਾ।
ਇਹਦੇ ਮੈਂ ਚਿੜੀ ਨੇ ਬਣਨਾ ਬਾਈ, ਘੁੱਗੀ ਤਾਂ ਥੋੜਾ ਬਣਨਾ ਮੈਂ। ਛੋਟੀ ਜਿਹੜੀ ਵੜੂਗੀ ਇਹਦੇ ਮਾਂ, ਬੜੀ ਚਿੜੀ ਥੋੜਾ ਕਿੱਥੇ ਵੜ ਜੂਗੀ ਇਹਦੇ ਮਾਂ,
ਹਾਂ ਹਾਂ, ਘੁੱਗੀ ਤਾਂ ਉਹ ਵੀ ਨਹੀਂ ਜਾਣੀ ਇਹਦੇ 'ਚ।
ਕਹ ਘੁੱਗੀ ਕਿੱਥੇ ਵੜ ਜੂਗੀ। ਪਰ ਇੱਕ ਇੱਕ ਗੱਲ ਹੈ, ਸੇਫਟੀ ਹੈਗੀ ਆ, ਉਹ ਸੇਫਟੀ ਹੈਗੀ, ਕੌਣ ਨਹੀਂ ਵੜ ਸਕਦਾ ਵਿੱਚ ਇਹਦੇ।
ਆ ਬਣਾ ਕੇ, ਆ ਬਣਾ ਕੇ ਪਾ ਦੇ ਘੁੱਗੀ ਦਾ, ਆ ਬਣਾ ਲਾ ਘੁੱਗੀ ਦਾ ਫਿਰ।
ਕੌਂ ਤਾਂ ਬਹੁਤ ਲੰਗੀ ਹੋਈ ਚੀਜ਼ ਆ, ਕੌਂ ਨਹੀਂ ਬਾਈ, ਕੌਂ ਤਾਂ ਪੂਰੀ ਐਟਮ ਆ ਸਿਰੇ ਦੀ।
ਆਹੋ,
ਆਲਾ ਉਹਨੇ ਦੇਖਿਆ ਕਿੱਥੇ ਪਾਉਣਾ ਹੁੰਦਾ, ਕਾਂ ਨੂੰ ਤੇਜ਼ ਆ, ਇਹਦੇ ਤੇਜ਼ ਵੀ ਹੈਗੇ।
ਸਭ ਤੋਂ ਤੇਜ਼ ਜਾਨਵਰ ਉਹ ਹੈ, ਕੌਣ ਹੈ ਹੈ ਤਾਂ ਤੇਜ਼ ਕਿਹੜਾ ਫਿਰ
ਬਾਜ ਆਈ ਦੇਖੀ, ਬਾਜ ਨੂੰ ਦੇਖ ਕੇ ਉਹ ਭੱਜਦਾ ਇਹ।
ਬਾ ਉਹ ਤਾਂ ਚੱਲ ਉਹ ਬਾਜ ਨੂੰ ਦੇਖ ਕੇ ਤਾਂ ਭੱਜਣੀ ਇਹਨੇ। ਦੇਖਿਆ ਇੱਕ ਖਲਾਰਾ ਪਾਇਆ ਪਾ ਕੌਣ ਸਾਲਾ ਵੀ ਬਚੇ ਖਾ ਲੈ ਉਹਦੇ।
ਹਾਂ, ਕੌਂ ਕਿਆ ਕਰਦਾ ਬੱਚੇ, ਮੈਂ ਵੀ ਦੇਖੀ ਗੱਲ ਵੀਡੀਓ 'ਚ, ਕੌਂ ਕਿਆ ਕਰਦਾ ਤੇ ਬੱਚਿਆਂ ਦੇ ਆ ਕੇ ਠੁੰਗਾ ਮਾਰਦਾ ਬਾਜ ਦਿਆਂ ਤੇ। ਉਹਨਾਂ ਨੇ ਕੈਮਰਾ ਰੱਖਿਆ ਪਤਾ ਦੇਖ ਲੈਣ ਬਾਈ, ਕੌਂ ਮਾਰਤਾ ਜਾਂਦਾ ਠੁੰਗਾ, ਜਾਂ ਬਾਅਦ 'ਚ ਜਨੇ ਨੂੰ ਕੌ ਆਉਂਦਾ ਬਾਜ ਆ ਕੇ, ਕੋਈ ਬਾਜ ਰਾੜ ਪਾਉਂਦਾ ਪੈਨ ਰਿੰਗ ਦਾ
ਹਾਂ
ਆ ਫਿਰ ਕੌਣ ਦੀ ਖੇਡ
ਬਾਅਦ ਬਾਅਦ ਉਹਨੂੰ ਕੌਂ ਦੇਖ ਜਾਂਦਾ, ਉਹ ਬੈਠਾ ਵੀ ਉਹ ਤਾਂ ਬਾਬੇ ਕੌਂ ਦਾ ਢੇੜੇ ਪਾਉਂਦੇ ਬਾਈ ਕੁਛ,
ਹਾਂ।
ਦੇੜਾ ਉੱਪਰੇ ਪਾ ਦਿੰਦੇ ਉੱਡਦੇ ਉੱਡਦੇ ਹੀ,
ਦੋਹੇ ਕੋ ਬਾਜ ਫੜ ਲੈਂਦੇ ਦੋਹਾਂ ਪਾਸੇ ਤੇ ਆਏ ਉਹਨੂੰ।
ਸਾਲੇ ਖੱਦਰ ਮੰਗਣਾ ਪਾੜ ਦਿੰਦੇ ਕੌਣ ਨੂੰ, ਜਿਹੜਾ ਖੱਦਰ ਪਾੜੀ ਦਾ
ਮੈਂ ਦੋ ਚਾਰ ਪੰਜ ਵਾਰੀ ਵੀਡੀਓ ਦੇਖੀ ਵੀ ਦੇਖ ਲਾ ਵੀ ਉਹਦੀ ਮਾਂ ਦੀ ਮਮਤਾ, ਉਹਨੇ ਕਿੰਨਾ ਤਗੜਾ ਬਦਲਾ ਲੱਤਾ ਉੱਤੇ।
ਕਿੰਨਾ ਆਹ ਨੇ ਬਦਲ ਲਿਆ ਆਪਣਾ ਫਿਰ।
ਹੂੰ
ਠੀਕ ਆ। ਹੁਣ ਚਿੜੀਆਂ ਦਾ ਭਾਈ ਆਲਣੇ ਜਗ੍ਹਾ ਨਹੀਂ ਹੈਗੀ, ਲੈਂਟਰ ਪੈ ਗਏ। ਅੱਗੇ ਕੱਚੇ ਮਕਾਨ ਹੁੰਦੇ ਤੇ ਬਾਲਿਆਂ 'ਚ ਬਾਲਿਆਂ 'ਚ ਵੜ ਜਾਂਦੀ ਤੀਆਂ ਉਹ।
ਬਾਲਿਆਂ 'ਚ ਬਹੁਤ। ਇੱਕ ਹੋਰ ਪੰਗਾ ਤਾਂ ਅੱਗੇ ਜਾਂ ਬਾਲਿਆਂ 'ਚ ਵੜਨਾ, ਪੱਖੇ ਕੋਲ ਨੂੰ ਜਾਣਾ, ਜਦੇ ਮਾਰ ਦੇਣੀਆਂ, ਬਹੁਤ ਚਿੜੀਆਂ ਮਰਦੀਆਂ ਤੀਆਂ।
ਚਿੜੀ ਦੀ ਗਰਦਨ ਕਿਤੇ ਹੁੰਦੀ, ਚਿੜੀ ਕਿਤੇ ਹੁੰਦੀ ਸੀ ਵਿਚਾਰੀ। ਬਹੁਤ ਚਿੜੀ ਮਰਦੀ ਸੀ ਜਦ ਵੀ।
ਹਾਂ, ਪੱਖਿਆਂ ਗੱਲ ਅੱਗੇ ਤਾਂ ਟੋਕਰੀ ਲਾ ਕੇ ਜਦੇ ਫੜ ਲੈਂਦੇ ਤੇ, ਹੁਣ ਫੜੇ ਨਹੀਂ ਹੁੰਦੀ ਕੋਈ ਨਾ ਚਿੜੀ ਉਹ ਨਹੀਂ ਉਹੀ ਲੈ।
ਹਾਂ, ਕੰਧਾਂ ਨਾਲ ਵੱਜਦੀ ਹੁੰਦੀ ਸੀ। ਲਾਹੌਰ ਜੇ ਚਿੜੀ ਉਹ ਚਿੜੀ ਨਹੀਂ ਹੈਗੀ, ਫੜੂੰਗਾ ਕਿ ਤੂੰ ਤਾਂ ਤੇਰੇ ਤੇ ਕਾਬੂ ਨਹੀਂ ਆਉਣਾ।
ਕੌਂ ਕੌਂ ਤਾਂ ਅੱਗੇ ਵੀ ਨਹੀਂ ਤਾਂ ਕਾਬੂ ਆਉਂਦਾ, ਜਾਂ ਚਿੜੀ ਜਾਂ ਗਟਾਰ, ਇਹ ਦੋ ਚੀਜ਼ਾਂ ਫੜ ਹੋਏ ਕਰਦੀਆਂ ਤੀਆਂ।
ਬਸ ਫਿਰ ਕਟਾਰ ਦੋ ਚੀਜ਼ਾਂ ਫੜ ਹੁੰਦੀਆਂ ਦੀਆਂ ਇਹ।
ਹਾਂ,
ਫਿਰ ਲੱਤ ਰੱਸੀ ਪਾ ਲੈਣੀ, ਛੋਟੇ ਛੋਟੇ ਹੁੰਦੇ ਨੇ ਅਸੀਂ। ਕੌਣ ਨਹੀਂ ਦਾ ਪਰ ਕਾਬੂ ਆਉਂਦਾ।
ਕੌਂ ਕਦੇ ਨਹੀਂ ਫੜ ਹੋਇਆ,
ਹਾਂ
ਕੌਂ ਨਹੀਂ ਕਦੇ ਵੀ ਫੜ ਹੋਇਆ ਸਾਰੀ ਉਮਰ ਚ ਬਾਈ,
ਹੂੰ ਬਹੁਤ ਤੇਜ਼ ਹੋਈ ਜਾਤ ਹੈ ਵੀ।
ਬਹੁਤ ਜ਼ਿਆਦਾ।
ਹਾਂ
ਚੱਲ ਨਿਬੜ ਗਿਆ ਵੰਡ ਚ, ਕਿੱਦਣ ਵਢਾਉਣੀ ਫਿਰ?
ਹੂੰ ਕੱਲ੍ਹ ਮੈਂ ਕੱਲ੍ਹ ਨੂੰ ਮੈਂ ਹੁਣ ਮੈਂ ਦੇਖਦਾ ਵਾ, ਮੇਰੇ ਮੈਨੂੰ ਐਂ ਐਂ ਲੱਗਦਾ ਮੈਨੂੰ ਪਹਿਲਾਂ ਰੌਤ ਵਾਲੀ ਵਢਾਉਣੀ ਪੈਣੀ ਹੈ, ਇਹ ਜ਼ਿਆਦਾ ਪੱਕੀ ਉਹਦੇ ਨਾਲੋਂ।
ਅੱਛਾ,
ਹਾਂ, ਇਹਦੇ ਵਿੱਚ ਦਾਣਾ ਕੋਈ ਵੀ ਹਰਾ ਨਹੀਂ, ਇਹ ਤਾਂ ਖੜੀ ਹੈਗੀ ਹੈ।
ਉਹ ਖੜੀ ਹੈ ਤਾਂ ਫਿਰ ਇਹ ਵਢਾ ਲਾ।
ਇਹੀ ਮੈਂ ਕਹਿੰਦਾ ਵੀ ਇਹਨੂੰ ਵਢਾ ਲਵਾਂ, ਫਿਰ ਉੱਥੇ ਫਿਰ ਦੋ ਟਰੇਲੇ ਜਾਣੇ ਉੱਥੇ, ਜਿਹੜੇ ਮਰਜ਼ੀ ਪਲਾਟ ਨੂੰ ਜਿਹੜੇ ਦੋ ਟਰੇਲੇ ਜਾਣੇ ਆ, ਦੋ ਦੋ ਚਾਰ ਟਰੇਲੇ ਉੱਥੇ।
ਹਾਂ, ਦੋਹਾਂ ਪਾਸੇ ਦੋ ਦੋ ਟਰਾਲੇ ਲੱਗਣੇ ਆ।
ਜੇ ਇੱਕ ਦਿਨ ਮੈਂ ਵੱਢੀ ਮੰਨ ਕੇ ਚਾਰ ਟਰੇਲੇ ਚਾਹੀਦੇ ਆ, ਵੱਢੂਗਾ ਦੋ ਦਿਨ ਚ ਉਹਨੂੰ, ਦੋ ਦੋ ਟਰੇਲੇ ਵੀ ਦੇਖਣੇ ਆ।
ਹੂੰ ਦੋ ਦਿਨ ਚ ਵਢਾ ਲਵੇ, ਇੱਕ ਦਿਨ ਨਾਲੋਂ ਟਰਾਲੇ ਵੀ ਦੇਖਣੇ, ਇੱਕੋ ਦਿਨ ਕਾਹਲੀ ਕਰਨ ਨਾਲੋਂ ਦੋ ਦਿਨ ਠੀਕ ਆ।
ਹਾਂ, ਆਹ ਵਢਾ ਲੈਂਦੇ ਪਹਿਲਾਂ।
ਦੋ ਜਿਹੜੇ ਇੱਕ ਦਿਨ ਲਾਇਆ, ਮੰਡੀ ਵੀ ਦੇਖਣੀ ਆ, ਕਈ ਵਾਰੀ ਕੋਈ ਫੋਲਣੀ ਪੈ ਜਾਂਦੀ ਆ।
ਉਹ ਮੈਨੂੰ ਕਰਿਆ ਤਾਂ ਮਾਰਦੀ ਨੂੰ ਫੋਨ ਅੱਜ, ਕਹਿੰਦਾ ਹਾਲ ਕੋਈ ਹਾਲ ਨਾ ਵੱਢਣ ਦਾ ਨਾਂ ਲਓ, ਕਹਿੰਦਾ ਬੈਠੇ ਰਹੋ ਹਲੇ ਕੋਈ ਉਹ ਨਹੀਂ ਹੈਗਾ।
ਹਾਂ ਹਾਂ, ਹੁਣ ਮੇਰੀ ਗੱਲ ਸੁਣ ਲਾ, ਹੁਣ ਕਹਿੰਦੇ ਮੰਡੀਆਂ ਚਾਰ ਪੰਜ ਤਰੀਕ ਨੂੰ ਖੁੱਲਣੀਆਂ, ਜੇ ਪੰਜ ਤਰੀਕ ਨੂੰ ਖੁੱਲੀਆਂ, ਜਿਹੜੇ ਹਿਸਾਬ ਦਾ ਜੀਰੀ ਵੱਡੀ ਵੀ ਪਈ ਆ ਲੋਕਾਂ ਕੋਲ, ਤਿੰਨ ਦਿਨ ਤਾਂ ਉਹਨੇ ਨੇਰੀ ਲਿਆ ਦੇਣੀ।
ਕਹਿੰਦਾ ਕਰੂੰਗੇ ਕਿਆ ਵੱਢ ਕੇ ਤੁਸੀਂ? ਹੂੰ ਹੂੰ ਉਹੀ ਨੇਰੀ ਲਿਆ ਦੂ, ਨੇਰੀ ਲਿਆ ਦੇਣੀ ਉਹਨੇ, ਲਿਆ ਦੇਣੀ।
ਹੁਣ ਜੀਰੀ ਰੋਮ ਵੱਡੇ ਹੁੰਦੀ ਆ,
ਹੋਰ ਪਰ ਹੁਣ ਟਰੇਲਾ ਦੇ ਵੀ ਛੱਡ ਗਿਆ ਅਗਲਾ।
ਉਹ ਟਰਾਲੇ ਮਿਲਨੇ ਹੀ ਨਹੀਂ।
ਹੁਣ ਜਿਹਦੇ ਅਗਲਾ ਕਹਿੰਦਾ ਮੈਂ ਆਪਣਾ ਭਰ ਕੇ ਖੜਾ ਲਵਾਂ ਇਹਨਾਂ ਨਾਲੋਂ ਤਾਂ ਇੱਕ।
ਆਹੀ ਤਾਂ ਚੱਕਰ ਆ, ਟਰਾਲੇ ਵੀ ਨਹੀਂ ਮਿਲਨੇ।
ਮੈਂ ਪ੍ਰਧਾਨ ਨੂੰ ਵੀ ਮੈਂ ਕਿਹਾ, ਮੈਂ ਪਰਸੋਂ ਨੂੰ ਚੌਥੇ ਨੂੰ ਵੱਢਣੀ ਆ, ਮੈਂ ਕਿਹਾ ਬਾਈ ਟਰੇਲਾ ਤਾਂ ਤਾਰ ਹੀ ਇਹਨੂੰ ਨਹੀਂ, ਇਹਨੂੰ ਤਾਰ ਗਿਆ ਮੰਡੀ 'ਚ। ਮੈਂ ਪਰਸੋਂ ਨੂੰ ਟਰੇਲਾ ਚਾਹੀਦਾ ਮੈਨੂੰ, ਹੈ ਕਿ ਨਹੀਂ?
ਇਹ ਤਾਂ ਤੇਰੀ ਗੱਲ ਸੱਚੀ ਕਰਨੀ ਪੈਣੀ ਆ, ਵਿੱਘੇ ਕਿਤਾ ਫੜ ਹਰੇਕ ਜਿਮੀ, ਇੱਕ ਅੱਧੇ ਜ਼ਿਮੀਦਾਰ ਬਣਾ ਲਵੇ, ਪੰਜ ਜ਼ਿਮੀਦਾਰ ਦਾ ਸਰ ਜਾਣਾ ਉਹਨੇ ਚ।
ਹਾਂ, ਫਾੜ ਤਾਂ ਦੇਖ ਨੂੰ ਚਾਹੀਦਾ। ਗੱਲ ਤਾਂ ਠੀਕ ਹੈ, ਸਰ ਜਾਣਾ
ਕੱਚਾ ਹੀ ਬਣਾ ਲਵੇ, ਤਰਪਾਲਾਂ ਰੱਖ, ਬਾਅਦ ਚ ਆਪਣਾ ਸਬਜ਼ੀ ਭਾਜੀ ਬੀਜ ਲਾ, ਜੋ ਫਸਲ ਮਰਜ਼ੀ ਬੀਜੀ ਲਾ।
ਕੱਚਾ ਬਣਾ ਕੇ ਆਪਣਾ ਤਰਪਾਲਾ ਰੱਖ, ਬਾ ਕੁਛ ਮੈਂ ਮਰਜ਼ੀ ਕਰ ਲਾ,
ਜਿਹੜੇ ਹਾਲ ਹੋਏ ਵੇ ਕਰਨਾ ਪੈਣਾ।
ਕਰਨਾ ਪੈਣਾ। ਇੱਕ ਬਣਾ ਲਵੇ, ਦੂਆ ਛਾਪਟ ਵਾਲਾ ਲੱਦਣੇ ਵਾਲਾ ਫਿਰ ਵਿੱਚ ਵਸਾਈ ਆ ਉਹਨੂੰ, ਉਹਨਾਂ ਨੂੰ ਟਰੇਲੇ 'ਚ ਪਾਈ ਜਾਣਾ, ਉਹ ਵੀ ਚਾਹੀਦਾ ਗੱਲ।
ਉਹ ਵੀ ਗੱਲ ਠੀਕ ਆ, ਲੱਦਣੇ ਨੂੰ ਤਾਰਨੀ ਸੌਖੀ ਆ। ਬਿੰਦਰ ਕੱਲ ਕਹਿੰਦਾ ਕਹਿੰਦਾ ਜੈਲੇ ਨੇ ਕੱਲ ਨੂੰ ਵੜਾ ਕੇ ਕਹਿੰਦਾ ਸੀ ਥੱਲੇ ਤਾਰ ਲੈਣ ਟਰਾਲੇ।
ਲੱਦਣੀ ਔਖੀ ਹੈ,
ਉਹ ਮੈਂ ਕਿਹਾ ਭਰਾਵਾ ਤਾਰਨੀ ਬਹੁਤ ਸੌਖੀ ਆ, ਲੱਦਣੀ ਬਹੁਤ ਔਖੀ ਆ।
ਲੱਦਣੀ ਬਹੁਤ ਔਖੀ, ਲੱਦਣੀ ਬਹੁਤ ਔਖੀ ਹੈ। ਉਹ ਚੀਜ਼ ਲੋਟ ਆ ਫਿਰ ਲੱਦਣੇ ਨੂੰ।
ਹਜੇ ਵਿੱਚ ਲੱਦ ਹੋ ਜਣੀ, ਜਾਂ ਬੈੱਡ ਲੱਗ ਗਿਆ ਉੱਪਰ ਡਾਲੇ ਲੱਗ ਗਏ, ਉਹਤੇ ਬਾਅਦ ਫੇਰ ਹੋਰ ਔਖੀ ਹੋਈ ਜਾਣੀ।
ਹੂੰ ਹਾਂ, ਹੋਰ ਔਖੀ ਹੁੰਦੀ, ਪੌੜੀ ਨਾਲ ਚੜ੍ਹਨਾ ਪੈਂਦਾ।
ਪਿੱਛੇ ਵਾਲਾ ਐਂਡ ਤਾਂ ਪੌੜੀ ਦਾ ਭਰਨਾ ਪੈਣਾ।
ਹਾਂ,
ਇਹਦੇ ਨਾਲ ਮੈਂ ਦੋ ਦਿਨ ਅਟਕੀ ਬਣਾ ਲਓ, ਮੌਸਮ ਕੁਛ ਨਹੀਂ ਹਜੇ ਵਿਗੜਦਾ, ਸਾਫ਼ ਆ
ਸਾਫ ਹੈ, ਕੋਈ ਨਹੀਂ, ਠੀਕ ਹੈ ਮੌਸਮ, ਕੁਛ ਨਹੀਂ ਹੁੰਦਾ ਹੈਗਾ।
ਮੌਸਮ ਵਧੀਆ ਇਹ।
ਦੋ ਦਿਨ ਹਟ ਕੇ ਵਢਾ ਲਵੇ, ਕੁਛ ਨਹੀਂ ਹੁੰਦਾ ਹੈਗਾ।
ਨਾ ਨਾ ਕੋਈ ਚੱਕਰ ਨਹੀਂ ਹਜੇ। ਸਾਡੇ ਸਾਡੇ ਕੱਲ੍ਹ ਅੱਜ ਪਾਣੀ ਸੁੱਕੂਗਾ, ਕੱਲ੍ਹ ਪਰਸੋਂ ਚੌਥੇ ਤੱਕ ਦੇਖਦੇ ਆ।
ਨਾਲੇ ਉਧਰ ਸੁਰ ਸੁਰ ਲੱਗ ਜੂਗਾ। ਤੇ ਤੂੰ ਤਾਂ ਭਈਆਂ ਤੇ ਵਢਾਊਂਗਾ ਹੁਣ।
ਬਈਆਂ ਦੀ ਬਣਾਉਣੀ ਮੈਂ ਤਾਂ,
ਹੁਣ ਤਾਂ ਤੇਰੀ ਮਸ਼ੀਨ ਤਾਂ ਉੱਥੇ ਬਣਨੀ ਨਹੀਂ ਹਲੇ, ਮਸ਼ੀਨ ਭਈਆਂ ਤੇ ਵਢਵਾ ਕੇ ਚੜਵਾ ਲਾ।
ਬਈਆਂ ਦੇ ਬਣਾ ਕੇ ਚੜਾ ਦੇਣੇ।
ਹੁਣ ਤੂੰ ਵੀ ਭਈਆਂ ਤੇ ਵਢਾਊਂਗਾ?
ਉਹ ਬਰਸੀਨ ਬੀਜੋ ਜੂ ਥੋੜੀ ਜਿਹੀ, ਉਹ ਤਾਂ
ਉਹ ਮਸ਼ੀਨ ਤੇ ਵਢਾ ਲਾ, ਮਸ਼ੀਨ ਨੂੰ ਪਤਾ ਨਹੀਂ ਕਿਆ ਥਾ।
ਸੁਣ ਤਾਂ ਲੈ ਮੇਰੀ ਗੱਲ, ਦੋ ਅੱਧਾ ਦੋ ਵਿੱਘੇ ਆ ਉਹ, ਬਰਸੀਨ ਬੀਜ ਦੇਣਾ, ਕੋਈ ਜਵੀ ਬੀਜ ਦੇਣੀ, ਉਹ ਪਰਾਲੀ
ਹਾਂ ਹਾਂ, ਉਹ ਤਾਂ ਉੱਚੀ ਜਗ੍ਹਾ ਭਈਆਂ ਲਾਉਣੇ ਨੂੰ ਫਿਰਦਾ। ਦੱਸ, ਪਰਾਲੀ ਹੇਲ ਲਈ ਰੱਖ ਲਈ।
ਹੇਠ ਨਹੀਂ ਰੱਖਣੀ ਹੈਗੀ, ਉਹ ਖਰਾਬ ਹੋ ਜਾਣੀ ਉਹ।
ਲੈ ਬਸ ਤੁਸੀਂ ਵੀ ਹਿੱਲੇ ਪਈ ਐ, ਇਹਦੇ ਪੈਸੇ ਜ਼ਿਆਦਾ ਆਏ ਵੇ, ਦੇਈ ਜਾ ਭਈਆਂ ਨੂੰ।
ਲੈ ਜ਼ਿਆਦਾ ਪੈਸੇ ਦੱਸ ਹੈ ਉਹ।
ਆਹੋ ਫਿਰ ਜਾਂ ਉੱਚੀ ਖੇਤ ਮਾ ਮਸ਼ੀਨ ਚੱਲ ਜਾਣੀ, ਹੁਣ ਚਲਾ ਲਾ, ਚਾਹੇ ਅੱਜ ਚਲਾ ਲਾ ਉਹਨੂੰ।
ਚੱਲ ਉਹ ਆਏ ਆ, ਮੈਂ ਕਹਿੰਦਾ ਵੀ ਕਾਹ ਨੂੰ ਉੱਤੇ ਬਰਸੀਨ ਔਖਾ ਹੁੰਦਾ ਮੈਂ ਹਰੇਕ ਸਾਲ ਪਰਾਲੀ ਵਾਹੁਣੀ ਵਿੱਚ।
ਤੈਨੂੰ ਕਹ ਮਸ਼ੀਨ ਕਾਹਦੇ ਔਖਾ ਹੁੰਦਾ? ਕੁਛ ਨਹੀਂ ਹੁੰਦਾ ਔਖਾ।
ਹਾਂ
ਦੋ ਵਾਰੀ ਕਟਰ ਲਵਾ ਦੀ, ਕਰੀ ਧਾਨਾਂ ਦਾ ਵੜਾ ਲਈ, ਕਿੰਨੇ ਕ ਵਿੱਘਾ ਦਾ ਵੱਢ ਕਾਹਤੇ ਨਹੀਂ ਵੱਢਣ ਦੀ?
ਵੱਢਦੇ ਨਹੀਂ ਹੈਗੇ ਉਹ, ਕਹਿੰਦੇ ਹਰੀ ਹਰੀ ਵੱਢ ਨਹੀਂ ਹੁੰਦੀ, ਹਰੀ ਨਿਕਲਦੀ ਨਹੀਂ ਵਿੱਚ ਨੂੰ, ਚੋਕ ਹੋ ਜਾਂਦੀ ਆ।
ਲੈ ਵੱਢ ਵੱਢ ਦਿੰਦੇ ਬਿੱਟੂ ਜਿਹਦੇ ਵੱਢ ਦਿੰਦੇ ਤੇ।
ਚੱਲ ਕੋਈ ਨਹੀਂ, ਦੇਖੀ ਜਾਊ।
ਹਾਂ, ਦੇਖ ਲੈ ਜਿਹੜਾ ਕਰਨਾ ਹੁਣ ਉਹ ਤਾਂ।
ਚੱਲੀਏ ਫਿਰ ਹੁਣ। ਚਲੋ ਠੀਕ ਹੈ ਜੀ, ਫਿਰ ਜਾ ਕੇ ਜੀ ਸੇਵਾ ਪਾਣੀ ਕਰ ਭਾਈ, ਕੱਲ੍ਹ ਨੂੰ ਨਾ ਪੱਟ ਲਈ ਹੁਣ, ਕੱਲ੍ਹ ਨੂੰ ਮੈਨੂੰ ਦੇ ਦੀ।
ਸਤਿ ਸ੍ਰੀ ਅਕਾਲ ਜੀ। ਮੇਰੀ ਗੱਲ ਸੁਣ ਲੈ, ਉਹ ਤਾਂ ਦੇਖਦਾ ਮੇਰੇ ਕਿੰਨੀ ਅੱਖ ਮੇਰੇ 'ਚ ਖਲਾਈ ਖੜਾ ਵੀ ਚੱਲ ਗਾ ਨੂੰ ਹੁਣ ਟਾਈਮ ਹੋ ਗਿਆ। ਮੈਂ ਕਿਹਾ ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂ ਚੰਗਾ ਜੀ,
ਚੱਲ ਚੱਲੀਏ ਬੋਲੇ, ਇਹਨਾਂ ਦਾ ਕੰਮ ਕੀ ਹੈ।
ਬੋਲੇ ਕੱਲ੍ਹ ਨੂੰ ਆ ਜੀ।